ਜਿਹੜੇ ਵਿਰੋਧੀ ਸਮਾਜ ਵਿਗਾੜ ਪਾਉਣ ਦੀ ਗੱਲ ਕਰਦੇ ਨੇ ਅਸੀਂ ਉਹਨਾਂ ਦੇ ਖਿਲਾਫ ਐਪਲੀਕੇਸ਼ਨ ਦੇ ਗਏ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ। ਤੋਂ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਵੀ ਦੇਖਿਆ ਜੀਵ ਦੀ ਹੱਡੀ ਨਹੀਂ ਹੁੰਦੀ ਸਾਡੇ ਖਿਲਾਫ ਬੋਲੂਗੇ ਠੁੱਕਾਂਗੇ। ਇਹ ਭਾਈਚਾਰਾ ਸਾਂਝ ਰੱਖਣੀ ਹੈ, ਹੋਣੀ ਵੀ ਚਾਹੀਦੀ ਹੈ ਸਾਡੀ ਸੋਚ ਐਸੀ ਹੈ ਲੇਕਿਨ ਇਹ ਟੂ-ਵੇ ਹੋਣੀ ਚਾਹੀਦੀ ਹੈ ਇੱਕ ਪਾਸੇ ਨਹੀਂ। ਲੇਕਿਨ ਦੂਸਰੇ ਪਾਸੇ ਵੀ ਐਸੀ ਹੈ ਕਿਸੇ ਕਿਸੇ ਵੱਲ ਗੱਲਾਂ ਆ ਜਾਂਦੀਆਂ ਜਿਹੜੀਆਂ ਮਨ ਨੂੰ ਹਟ ਕਰਦੇ। ਅਜੀਤ ਜੱਟ ਸਾਹਿਬ ਕੀ ਅੱਜ ਫਿਰ ਥੀਪੀ ਦਫਤਰ ਪਹੁੰਚੇ ਸੀ ਕੀ ਸੰਦੀਪ ਠਾਪਰ ਦੇ ਹਮਲੇ ਤੋਂ ਬਾਅਦ ਜਿਹੜੀਆਂ ਕੁਝ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀਆਂ ਸੀਗੀਆਂ ਜਿਹੜੀਆਂ ਹਿੰਦੂ ਸਿੱਖ ਪਾਈਚਾਰੇ 'ਚ ਵਿਗਾੜ ਪਾ ਰਹੀਆਂ ਸੀਗੀਆਂ ਜਾਂ ਟੌਂਚਵਾਜੀ ਵਾਲੀ ਵੀਡੀਓ ਸੀਗੀਆਂ ਵੀ ਦੇਖਿਆ ਢਾਤਾ ਦੇਖਿਆ ਠੋਕਤਾ ਕਿਸ ਕੋਈ ਜ਼ਿੰਮੇਵਾਰੀ ਲੈ ਰਿਹਾ ਕੋਈ ਜਾਗੋ ਕੱਢ ਰਿਹਾ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਅੱਜ ਅਸੀਂ ਆਪਣਾ ਇੱਕ ਗਿਆਪਨ ਸੀਪੀ ਸਾਹਿਬ ਨੂੰ ਦੇਣ ਆਏ ਆਂ ਤਾਂ ਕਿ ਇਹਨਾਂ ਦੇ ਸੋਸ ਕਾਰਵਾਈ ਕੀਤੀ ਜਾ ਸਕੇ ਹੂੰ ਪਰ ਸ਼ਿਵ ਸੈਨਾ ਵੱਲੋਂ ਵੀ ਕੁਝ ਜਥੇਬੰਦੀਆਂ ਸਿੱਖ ਜਥੇਬੰਦੀਆਂ ਕਹਿ ਰਿਹਾ ਵੀ ਉਹ ਸ਼ਬਦਾਵਲੀ ਜਿਹੜੀ ਵਰਤਦੇ ਉਹ ਸਹੀ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਜਿਹੜਾ ਸਨਾਤਨ ਧਰਮ ਦੇ ਲੋਕ ਨੇ ਕਦੀ ਵੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ ਹਰ ਧਰਮ ਦਾ ਸਨਮਾਨ ਕਰਦੇ ਆ ਨਾਲੇ ਤਾਂ ਬਿਲਕੁਲ ਕਲੀਅਰ ਕਹਿੰਦੇ ਆ ਅਸੀਂ ਕਿੱਦਾਂ ਬੋਲ ਸਕਦੇ ਆ ਜਦਕਿ ਗੁਰੂ ਸਾਡੇ ਅਸੀਂ ਗੁਰੂਆਂ ਦੇ ਹੂੰ ਗੁਰੂ ਸਾਡੇ ਅਸੀਂ ਗੁਰੂਆਂ ਦੇ ਜਿਹੜਾ Hindu ਸਮਾਜ ਦਾ ਗੁਰੂ ਘਰਾਂ ਦੀ ਸੇਵਾ ਕਰਦਾ ਜਿਹੜਾ ਸਿੱਖ ਸਮਾਜੋਂ ਮੰਦਰੀ ਸੇਵਾ ਕਰਦਾ ਅਸੀਂ ਤਾਂ ਵਕ ਹੋਈ ਨਹੀਂ ਸਿੱਦੇ ਜਿਹੜੇ ਲੋਕ ਵੀ ਗੱਲ ਕਰਦੇ ਨੇ ਜਿਹੜੇ ਲੋਕ ਵੀ ਗਲਤ ਗੱਲ ਕਰਦੇ ਨੇ ਜਿਹੜੇ ਲੋਕ ਵੀ ਸਮਾਜ ਵਿਗਾੜ ਪਾਉਣ ਦੀ ਗੱਲ ਕਰਦੇ ਨੇ ਅਸੀਂ ਉਹਨਾਂ ਦੇ ਖਿਲਾਫ ਐਪਲੀਕੇਸ਼ਨ ਦੇ ਕੇ ਆ ਵੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦਾ ਕੰਨੜ ਸਾਹਿਬ ਰੌਲਾ ਕਿਸ ਚੀਜ਼ ਦਾ ਹੈ ਤੁਸੀਂ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ ਤੇ ਦੂਜੇ ਪਾਸੇ ਲੋਕ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਹੈ ਰੌਲਾ ਕੀ ਹੈ ਦੇਖੋ ਜਦੋਂ ਸੰਦੀਪ ਠੱਪਰ ਦੇ ਹਮਲਾ ਕੀਤਾ ਗਿਆ ਟਾਰਗੇਟ ਕਰਕੇ ਹਮਲਾ ਕੀਤਾ ਗਿਆ ਉੱਥੇ ਕਾਰਵਾਈ ਹੋਗੀ ਬਸ ਠੀਕ ਹੋਗੀ ਨਾ ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਵੀ ਦੇਖਿਆ ਜੀਵ ਦੀ ਹੱਡੀ ਨਹੀਂ ਹੁੰਦੀ ਸਾਡੇ ਖਿਲਾਫ ਬੋਲੂਗੇ ਠੁੱਕਾਂਗੇ ਜੇ ਤੂੰ ਬੋਲੂਗੇ ਅਸੀਂ ਤੁਹਾਡਾ ਸਿਰ ਪਾੜਾਂਗੇ ਜੋ ਬੋਲੂਗੇ ਜੜੀ ਲੱਤਾਂ ਤੋੜਾਂਗੇ ਉਹਨਾਂ ਲੋਕਾਂ ਦੇ ਖਿਲਾਫ ਅਸੀਂ ਅਪਲੀਕੇਸ਼ਨ ਦੇਣਾ ਇਹਨਾਂ ਲੋਕਾਂ ਦੇ ਖਿਲਾਫ ਵੀ ਕਰ ਦਿੱਤੀ ਹੂੰ ਤਾਂ ਕੀ ਆਸ਼ਵਾਸ਼ਣ ਦਿੱਤਾ ਗਿਆ ਸੀ ਆਸ਼ਵਾਸ਼ਣ ਦਿੱਤਾ ਗਿਆ ਵੀ ਜਿਹੜਾ ਵੀ ਮਾਹੌਲ ਵਿਗਾੜੇਗਾ ਜਿਹੜਾ ਹਿੱਟ ਸਪੀਚ ਕਰੇਗਾ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਅਸੀਂ ਆਪਣੀ ਐਪਲੀਕੇਸ਼ਨ ਦੇ ਕੇ ਆਏ ਹਾਂ ਕੁਝ ਵੀਡੀਓ ਦੇ ਕੇ ਆਏ ਹਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਹਾਂ ਸਰ ਕੀ ਕਹਿਣਾ ਚਾਹੋਗੇ ਅੱਜ ਸੀਪੀ ਦਾ ਅੱਜ ਸੀਪੀ ਸਾਹਿਬ ਨੂੰ ਮਿਲੇ ਆ ਅਸੀਂ ਤੇਜਾ ਜੀ ਨੂੰ ਸੌਰੀ ਡੀਸੀਪੀ ਸਾਹਿਬ ਨੂੰ ਮਿਲੇ ਆ ਉਹ ਜਿਹੜੇ ਪਿਛਲੇ ਦਿਨੀ ਇਹ ਘਟਨਾ ਹੋਈ ਸੀਗੀ ਗੋਰਾ ਥਾਪਰ ਜੀ ਦੀ ਉਹਦੇ ਸਬੰਧ ਵਿੱਚ ਕੁਝ ਇਸ਼ੂ ਸੀਗੇ ਸਾਡੇ ਉਹ ਉਹਨਾਂ ਨਾਲ ਡਿਸਕਸ ਕੀਤੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਸਾ 이슈 ਕ੍ਰੇਟ ਨਾ ਹੋਵੇ ਉਹਦੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ। ਔਰ ਸਦਭਾਵ ਔਰ ਵਧੀਆ ਤਰੀਕੇ ਨਾਲ ਸਮਾਜ ਚੱਲੇ ਉਹਦੀਆਂ ਗੱਲਾਂ। ਪਰ ਸੀਪੀ ਸਾਹਿਬ ਵੱਲੋਂ ਵੀ ਹਦਾਇਤਾਂ ਦਿੱਤੀਆਂ ਗਈਆਂ ਵੀ ਕੋਈ ਵੀ ਭੜਕਾਊ ਬਿਆਨ ਨਹੀਂ ਦੇਵੇਗਾ ਕਿ ਲੱਗਦਾ ਕਿ ਦੇਖੋ ਨਾਕਾ ਅਸੀਂ ਲੋਕਾਂ ਨੇ ਕਿਸੇ ਵੀ ਧਰਮ ਦੇ ਵਿਰਖਲਾਪ ਕੋਈ ਬਿਆਨ ਪਹਿਲਾਂ ਦਿੱਤਾ ਤੇ ਨਾ ਕੋਈ ਅਸੀਂ ਸਾਡੀ ਸੋਚ ਹੈ ਸਾਡਾ ਭਾਈਚਾਰਾ ਸਾਡੇ ਨੋ ਵਾਸਤੇ ਰਿਸ਼ਤੇ ਆ ਕੋਈ ਐਸਾ ਸਪੀਚ ਕੋਈ ਨਹੀਂ ਦਿੱਤੀ ਔਰ ਨਾ ਹੀ ਅੱਜ ਸਾਨੂੰ ਕੋਈ ਐਸਾ ਦੀ ਇਸ ਤਰ੍ਹਾਂ ਦੀ ਕੋਈ ਹਦਾਇਤ ਹੋਈ ਆ ਠੀਕ ਆ ਨਾ ਜੀ ਤੇ ਐਸਾ ਕੁਝ ਨਾ ਪਹਿਲਾਂ ਗਿਆ ਹੈ ਭਾਈਚਾਰਕ ਸਾਂਝ ਲਈ ਕਿ ਸੁਨੇਹਾ ਦੇਵੇ ਦੇਖੋ ਇਹ ਜਿਹੜਾ ਭਾਈਚਾਰਾ ਹੈ ਪੰਜਾਬ ਦੇ ਅੰਦਰ ਪੰਜਾਬ ਖੁਸ਼ਹਾਲ ਤਾਂ ਹੀ रह ਸਕਦਾ ਜੇ ਭਾਈਚਾਰਾ ਸਹੀ ਰਹੇ ਪਰ 1 1 1 ਸਾਈਡ ਟ੍ਰੈਫਿਕ ਨਹੀਂ ਚੱਲ ਸਕਦਾ 2 ਵੇ ਹੀ ਚੱਲਦਾ ਜੇ ਭਾਈਚਾਰਾ ਸਾਂਝ ਰੱਖਣੀ ਹੈ ਹੋਣੀ ਵੀ ਚਾਹੀਦੀ ਹੈ ਸਾਡੀ ਸੋਚ ਐਸੀ ਹੈ ਲੇਕਿਨ ਇਹ 2 ਵੇ ਹੋਣੀ ਚਾਹੀਦੀ ਹੈ ਇੱਕ ਪਾਸੇ ਨਹੀਂ ਹਮੇਸ਼ਾ ਹਿੰਦੂ ਜਿਹੜਾ ਸਨਾਤਨੀ ਹੈ ਉਹ ਹਮੇਸ਼ਾ ਹੀ ਕਹਦਾ ਵੀ ਅਸੀਂ ਭਾਈਚਾਰੇ ਚਾ ਲੇਕਿਨ ਦੂਸਰੇ ਪਾਸੇ ਉਹ ਐਸੀ ਕਿਸੇ ਵੇਲੇ ਗੱਲਾਂ ਆ ਜਾਂਦੀਆਂ ਜਿਹੜੀਆਂ ਮਨ ਨੂੰ ਹਟ ਕਰਦੀਆਂ ਦੋਨੋਂ ਪਾਸੇ ਭਾਈਚਾਰਾ ਸਾਂਝ ਹੋਣੀ ਚਾਹੀਦੀ ਹੈ